ਕੁੱਟ-ਕੁੱਟ ਕੇ ਭੂਤ ਕੱਢਣ ਵਾਲਾ ਪਾਸਟਰ ਆਪਣੇ ਇੱਕ ਸਾਥੀ ਸਮੇਤ ਹੋਇਆ ਗ੍ਰਿਫਤਾਰ। ਕੁਝ ਦਿਨ ਪਹਿਲਾਂ ਕਰਤਾਰਪੁਰ ਦੇ ਪਿੰਡ ਸਿੰਘਪੁਰ ਚ ਇੱਕ ਪਾਤਰੀ ਨੇ ਭੈੜੀ ਆਤਮਾ ਨੂੰ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹੋਏ ਇੱਕ ਵਿਅਕਤੀ ਨੂੰ ਕੁੱਟ-ਕੁੱਟ ਕੇ ਮੌਤ ਦੇ ਘਾਟ ਉਤਾਰ ਦਿੱਤਾ ਸੀ ਅਤੇ ਪਰਿਵਾਰਕ ਮੈਂਬਰਾਂ ਨੇ Laash ਨੂੰ ਕਬਰਿਸਤਾਨ ਚ ਦਫਨਾ ਦਿੱਤਾ ਸੀ ਪਰ ਇਸ ਮਾਮਲੇ ਦੀ ਸ਼ਿਕਾਇਤ ਪੁਲਿਸ ਨੂੰ ਮਿਲੀ ਇਸ ਲਈ ਪੁਲਿਸ ਨੇ ਡਿਊਟੀ ਮੰਜੇਸਟਰ ਦੀ ਹਾਜ਼ਰੀ ਚ ਮਰਤਕ ਸੈਮੂਅਲ ਮਸ਼ੀਦੀ Laash ਨੂੰ ਕਬਰ ਚੋਂ ਕੱਢ ਕੇ ਉਸ ਦਾ ਪੋਸਟਮਾਰਟਮ ਕਰਵਾਇਆ ਤੇ 10 ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਸੀ। ਹੁਣ ਇਸ ਮਾਮਲੇ ਲੇ ਵਿੱਚ ਅੱਜ ਕੀਤੀ ਗਈ ਪ੍ਰੈਸ ਕਾਨਫਰੰਸ ਸੇ ਜਾਣਕਾਰੀ ਦਿੰਦੇ ਹੋਏ ਐਸਐਸਪੀ ਗੁਰਤਾਸਪੁਰ ਦੀ ਆਮਾ ਹਰੀਸ਼ ਕੁਮਾਰ ਨੇ ਦੱਸਿਆ ਕਿ ਪੁਲਿਸ ਨੇ ਪਾਸਟਰ ਜੈਕਬ ਮਸੀਹ ਤੇ ਉਸਦੇ ਇੱਕ ਸਾਥੀ ਬਲਜੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਅਤੇ ਉਹਨਾਂ ਦੇ ਅੱਠ ਹੋਰ ਸਾਥੀ ਅਜੇ ਵੀ ਫਰਾਰ ਹਨ ਜਿਨ੍ਹਾਂ ਨੂੰ ਟੀਮ ਬਣਾ ਕੇ ਗ੍ਰਿਫਤਾਰ ਕਰ ਲਿਆ ਜਾਵੇਗਾ ਅਤੇ ਉਹਨਾਂ ਦੀ ਗ੍ਰਿਫਤਾਰੀ ਲਈ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ ਇਹ ਪੂਰਾ ਮਸਲਾ ਮਿਤੀ 23 8 2024 ਨੂੰ ਰਾਖਲ ਮਸੀਹ ਵਾਈਫ ਆਫ ਮੰਗਾ ਮਸੀ ਤਵਾਸੀ ਸਿੰਘਪੁਰਾ ਨੇ ਪੁਲਿਸ ਧਾਰੀਵਾਲ ਪੁਲਿਸ ਨਾਲ ਆ ਕੇ ਦੱਸਿਆ ਸੀ ਕਿ ਉਹਦੇ ਬੇਟੇ ਦੀ ਬੇਟਾ ਜੋ ਕਿ ਸੈਮੂਅਲ ਮਸੀ ਹੈ ਉਹਦੀ ਉਮਰ ਕਰੀਬ 30 ਸਾਲ ਸੀ ਸੋ ਉਹਨੂੰ ਉਹਦੀ ਤਬੀਅਤ ਠੀਕ ਨਹੀਂ ਸੀ ਜਿਸ ਕਰਕੇ ਉਹਨੇ ਉਹਦੀ ਪ੍ਰੇਅਰ ਵਾਸਤੇ ਪਾਦਰੀ ਨੂੰ ਬੁਲਾਇਆ ਸੀ ਬਟ ਉਹਨਾਂ ਜਿਸ ਦੇ ਵਿੱਚ ਇੱਕ ਜੇਕਮ ਮਸੀ ਇੱਕ ਬਲਜੀਤ ਸਿੰਘ ਤੇ ਹੋਰ ਬੰਦੇ ਸੀਗੇ ਉਹਨਾਂ ਨੇ ਉਹਦੀ ਕਾਫੀ ਕੁੱਟਮਾਰ ਕੀਤੀ ਜਿਸ ਤੋਂ ਬਾਅਦ ਉਹਦੀ ਡੈਥ ਹੋ ਗਈ ਉਹ ਉਸ ਤੋਂ ਬਾਅਦ ਜਿਹੜਾ ਹੈ ਵਿਕਟਮ ਦੀ ਮਦਰ ਨੇ ਤੇ ਬਾਕੀਆਂ ਨੇ ਅੰਡਰ ਪ੍ਰੈ ਉਹਨੂੰ ਦਬਾਅ ਹੇਠ ਉਹਦਾ ਸੰਸਕਾਰ ਵੀ ਤੁਰੰਤ ਕਰਾ ਦਿੱਤਾ ਸੀ ਬਟ ਉਸ ਤੋਂ ਬਾਅਦ ਉਹ 23 ਤਾਰੀਖ ਨੂੰ ਪੁਲਿਸ ਦੇ ਕੋਲ ਜਾ ਕੇ ਉਹਨੇ ਸਾਰੀ ਘਟਨਾ ਬਾਰੇ ਪੁਲਿਸ ਨੂੰ ਦੱਸਿਆ ਜਿਸ ਤੋਂ ਬਾਅਦ ਡਾਰੀਵਾਲ ਪੁਲਿਸ ਨੇ ਇੱਕ ਜੋ ਲੀਗਲ ਪ੍ਰੋਸੈਸ ਉਹਨੂੰ ਸ਼ੁਰੂ ਕਰਦੇ ਹੋਏ ਐਫ ਆਈ ਰਜਿਸਟਰ ਕਰਕੇ ਤੇ ਡਿਊਟੀ ਮੈਜਿਸਟਰੇਟ ਨੂੰ ਅਪਾਇੰਟ ਕਰਵਾ ਕੇ ਉਸ ਤੋਂ ਬਾਅਦ ਉਹਨਾਂ ਦੀ ਹਾਜ਼ਰੀ ਦੇ ਵਿੱਚ ਬੋਡੀ ਦਾ ਐਕਜ਼ਾਮੀਸ਼ਨ ਕਰਾ ਕੇ ਉਸ ਦਾ ਪੋਸਟਮਾਰਟਮ ਕਰਾ ਕੇ ਹੁਣ ਜਿਹੜੇ ਮੇਨ ਅਕਿਊਜ਼ਡ ਹੈ ਉਹਨਾਂ ਨੂੰ ਵੀ ਫੜ ਲਿਆ ਸਹੀ ਜੋ ਸਾਥੀ ਸੀ ਗਈ ਇੱਥੇ ਚਤਰਕ ਹੁੰਦਾ ਸੀ ਜੀ ਧਾਰੀਦੀਵਾਲ ਦੇ ਵਿੱਚ ਹੀ ਕਰਦਾ ਸੀ ਇਹ ਬੇਸਿਕਲੀ ਜਿਹੜਾ ਇਹਨੂੰ ਪ੍ਰੇਅਰ ਵਾਸਤੇ ਬੁਲਾਇਆ ਸੀ ਬਟ ਉਹਨਾਂ ਨੇ ਇਹਦੀ ਕਾਫੀ ਮਾਰਕੋਟਾਈ ਕੀਤੀ ਜਿਸ ਤੋਂ ਬਾਅਦ ਜੋ ਇਹ ਵਿਕਟਮ ਹੈ ਉਹਦੀ ਡੈਥ ਹੋ ਗਈ ਸੀ ਮਾਰਕੋਟਾਈ ਕਰਨ ਕਿਸ ਸੁਭਾਵ ਦੇ ਉੱਤੇ ਇਹਨਾਂ ਨੇ ਕਸ ਕੀਤੀ ਕਿ ਜਾਂ ਉਹਨਾਂ ਨੂੰ ਕੋਈ ਅਲੱਗ ਦਾ ਜਿਵੇਂ ਕੋਈ ਸ਼ਤਾਨਤੁੰਨ ਦੇ ਬਾਰੇ ਦਾ ਦੇ ਪਰਿਵਾਰ ਉਹ ਬੇਸਿਕਲੀ ਜੋ ਉਹਦੀ ਮਦਰ ਉਹਦਾ ਇਹੀ ਕਹਿਣਾ ਹੈ ਕਿ ਉਹ ਉਹਨੂੰ ਛੁਡਾਉਣ ਦੀ ਕੋਸ਼ਿਸ਼ ਕਰ ਰਹੀ ਸੀ ਬਟ ਉਹ ਇਹ ਕਹਿ ਰਹੇ ਸੀ ਉਹਨੂੰ ਬਾਰ ਬਾਰ ਕਿਵੇਂ ਇਹਦੇ ਵਿੱਚ ਕੋਈ ਜੋ ਹੈ ਇਹ ਭੂਮੀਸ਼ਾ ভূত वगैरह जो है वो वड्डे उनू आप मतलब उनू छुड़ाने दे ली वो ओदी प्रेयर ਦੇ ਦੌਰਾਨੀ ਇਹ ਸਾਰੇ ਕੰਮ ਹੋਣਾ ਸ਼ੁਰੂ ਕਰ ਦਿੱਤੇ ਸੀ ਕਿੰਨੇ ਲੋਕ ਕਾਰ ਦਿੱਤੇ ਗਏ ਆ ਇਹਨਾਂ ਦੋ ਤੋਂ ਇਲਾਵਾ ਉਹ ਕਰੀਬ 7-8 ਅਣਪਛਾਣੇ ਵਿਅਕਤੀ ਹੋਰ ਵੀ ਉਹ ਦੱਸ ਰਹੇ ਹਨ ਜੋ ਕਿ ਇਹਦੇ ਵਿੱਚ ਇਨਵੋਲਵ ਸੀਗੇ ਹੁਣ ਅਸੀਂ ਉਹਦੀ ਜਿਹੜੀ ਆਈਡੈਂਟੀਫਿਕੇਸ਼ਨ ਕਰਕੇ ਉੱਥੇ ਰੇਡ ਵੀ ਕਰਵਾ ਲਈ ਸੀ ਜਿਸ ਤਰ੍ਹਾਂ ਤੁਸੀਂ ਆ ਕੇ ਉਹਦੀ ਮਦਦ ਨੇ ਦੋ ਦਿਨ ਬਾਅਦ ਇਹ ਕੰਪਲੇਨ ਕੀਤੀ ਪਹਿਲਾਂ ਕੀ وجہ ਕਰ ਕੀ وجہ ਦੀ ਜਾਨ ਉਹਨੇ ਇਹ 21 ਤਾਰੀਖ ਦਾ ਇਹ ਵਾਕਿਆ ਹੈਗਾ 22 ਨੂੰ ਉਹਨੂੰ ਵਾਪਸ ਉਹਨਾਂ ਨੇ ਘਰ ਛੋੜਤਾ ਸੀ ਉਹਦੇ ਬਟ ਉਹਦੀ ਜਿਹ ਡੈਥ ਹੋ ਗਈ ਸੀ ਤਾਂ ਉਸ ਤੋਂ ਬਾਅਦ ਫਿਰ ਅੰਡਰ ਜੋ ਉਹਦੇ ਮਦਰ ਦਾ ਸਟੇਟਮੈਂਟ ਹੈ ਕਿ ਉਹਨੂੰ ਦਬਾਉ ਹੇਟ ਉਹਦਾ ਸੰਸਕਾਰ ਵੀ ਕਰਾਤਾ ਸੀ ਬਟ ਉਸ ਤੋਂ ਬਾਅਦ ਉਹ 23 ਤਾਰੀਖ ਨੂੰ ਨੈਕਸਟ ਡੇ ਹੀ ਉਹ ਫਿਰ ਪੁਲਿਸ ਦੇ ਕੋਲ ਆਗੇ ਸੀ ਜਿਸ ਤੋਂ ਬਾਅਦ ਜਿਹੜਾ ਇਹ ਫਦਰ ਲੀਗਲ ਐਕਸ਼ਨ ਜਿਹੜਾ ਉਹ ਲਿਆ ਗਿਆ ਜਿਤਨਾ ਰਿੰਗ ਘਟਨਾ ਮੰਗ ਗਈ ਵਾਰ ਸਾਹਮਣੇ ਆ ਜੀਦੀ ਨਾਮਿਲ ਸਵਾਦ ਲੈ ਕੇ ਕਿ ਇਹ ਅਪੀਲ ਹੈ ਜੀ ਇਹ ਇਹਦੇ ਵਿੱਚ ਇਹੀ ਹੈ ਕਿ ਇਹਦੀ ਮਦਰ ਨੇ ਪੁਲਿਸ ਦੇ ਅੱਗੇ ਆ ਕੇ ਸਾਰੀ ਗੱਲ ਦੱਸੀ ਹੈ ਉਹ ਚੰਗੀ ਗੱਲ ਹੈ ਕਿ ਜਿਸ ਕਰਕੇ ਸਾਰੀ ਚੀਜ਼ ਦਾ ਪਰਦਾ ਫਾਸ਼ ਹੋ ਸਕਿਆ ਹੈ ਜਦੋਂ ਵੀ ਇਸ ਤਰ੍ਹਾਂ ਦੀ ਕੋਈ ਚੀਜ਼ ਹੁੰਦੀ ਹੈ ਜਾਂ ਕੋਈ ਕ੍ਰਾਈਮ ਹੁੰਦਾ ਹੈ ਪੁਲਿਸ ਨੂੰ ਇਮੀਡੀਏਟ ਇਨਫੋਰਮੇਸ਼ਨ ਦੇਣੀ ਜ਼ਰੂਰੀ ਹੈ ਤਾਂ ਕਿ ਪ੍ਰੋਪਰ ਲੀਗਲ ਐਕਸ਼ਨ ਜਿਹੜਾ ਉਹ ਲਿਆ ਜਾ ਸਕੇ ਆਦਰਵਾਇਜ਼ ਉਹ 22 ਅਰਜ ਨੂੰ ਸੰਸਕਾਰ ਉਹਦਾ ਆਲਰੇਡੀ ਉਹਨਾਂ ਨੇ ਕਰਾਤਾ ਸੀ ਬਟ ਫਿਰ ਮਦਰ ਨੇ ਜਿਹੜਾ ਆਪਣੇ ਜੋ ਦਾ ਬੇਟਾ ਸੀਗਾ ਉਹਦੇ ਬਾਰੇ ਫਿਰ ਪੁਲਿਸ ਨੂੰ ਆ ਕੇ ਦੱਸਿਆ ਜਿਸ ਕਰਕੇ ਸਾਨੂੰ ਇਹ ਸਾਰੀ ਇਨਫੋਰਮੇਸ਼ਨ ਜਿਹੜਾ ਮਿਲੀ ਔਰ ਬਾਕੀ ਦਾ ਜਿਹੜਾ ਲੀਗਲ ਪ੍ਰੋਸੈਸ ਉਹ ਕੀਤਾ ਗਿਆ